ਵੀ ਪਾ ਗੱਭਰੂਆ ਕਬੱਡੀ, ਲਿਸ਼ਕਦੇ ਨੇ ਪਿੰਡੇ ਪਾਣ ਪੱਟਾਂ ਵਿੱਚ ਘੁੱਗੀਆਂ, ਇਹ ਸਾਨ੍ਹਾਂ ਦਾ ਭੇੜ, ਇਹ ਤਾਕਤਾਂ ਨੇ ਗੁੱਝੀਆਂ, ਇਹ ਸਾਨ੍ਹਾਂ ਦਾ ਭੇੜ।
ਸੋ ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ। ਅੱਜ ਖੜੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਚਿੱਟੀ ਤੇ ਚਿੱਟੀ ਪਿੰਡ ਵਿੱਚ ਬਹੁਤ ਹੀ ਪੁਰਾਤਨ ਸਮੇਂ ਤੋਂ, ਲਗਭਗ 1980 ਵਿੱਚ ਜਿਹੜਾ ਬਾਬਾ ਕੇਸਰ ਸਿੰਘ ਨੇ ਇਹ ਮੇਲੇ ਦੀ ਸ਼ੁਰੂਆਤ ਕੀਤੀ ਸੀ ਤੇ ਅੱਜ ਉਹ ਪਿੰਡ ਦੇ ਜਿਹੜੇ ਇੱਥੋਂ ਦੇ ਵੀਰ ਨੇ, ਉਹ ਪਰੰਪਰਾ ਨੂੰ ਅਜੇ ਤੱਕ ਚਲਾ ਰਹੇ ਨੇ। ਸੋ ਅੱਜ ਲਗਭਗ 145ਵਾਂ ਮੇਲਾ ਜਿਹੜਾ ਉੱਥੇ ਕਰਾਇਆ ਜਾ ਰਿਹਾ। ਸੋ ਇੱਥੋਂ ਦੀ ਪ੍ਰਬੰਧਕ ਕਮੇਟੀ ਆ, ਆਓ ਇਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਅੱਜ ਜਿਹੜਾ ਮੇਲਾ ਆ ਇਹ ਪਿਛਲੇ ਪੁਰਾਤਨ ਸਮੇਂ ਤੋਂ ਚੱਲ ਰਿਹਾ ਤੇ ਕਿਵੇਂ ਚੱਲ ਰਿਹਾ ਹੈ?
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਨਗਰ ਦੇ ਵਿੱਚ ਆ ਕੇ ਸਾਡਾ ਬਾਈਟ ਲੈ ਕੇ ਸਾਡੀ ਆਮ ਜਨਤਾ ਤੱਕ, ਪੰਜਾਬ ਦੇ ਕੋਨੇ-ਕੋਨੇ ਤੱਕ, ਭਾਰਤ ਦੇ ਕੋਨੇ ਤੋਂ ਕੋਨੇ ਤੱਕ ਖਬਰ ਪਹੁੰਚਾਉਣੀ। ਇਹ ਪੁਰਾਤਨ ਸਮੇਂ ਤੋਂ ਬਾਬਾ ਕੇਸਰ ਸਿੰਘ ਜੀ ਨੇ ਜੋੜ ਮੇਲਾ ਚਲਾਇਆ ਸੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ। ਸੋ ਉਦੋਂ ਤੋਂ ਲੈ ਕੇ ਪਹਿਲਾਂ 3 ਦਿਨ ਚੱਲਦਾ ਰਿਹਾ ਮੇਲਾ। ਸਮੇਂ ਦੇ ਨਾਲ ਨਾਲ ਮੇਲੇ ਦੀ ਕੁਛ ਤਕਦੀਰ ਜਿਹੜੀ ਉਸ ਤਰ੍ਹਾਂ ਘਟਦੀ ਗਈ। ਫਿਰ ਪਿੰਡ ਵਾਲਿਆਂ ਨੇ ਜੋਸ਼ 'ਚ ਆ ਕੇ ਮੇਲੇ ਨੂੰ ਤਾਂਹ ਨੂੰ ਚੁੱਕਿਆ ਔਰ ਮੇਲੇ ਦੇ ਵਿੱਚ ਜਿਵੇਂ ਪਹਿਲਾਂ ਮੇਲਾ 3 ਦਿਨ ਚੱਲਦਾ ਸੀ, ਖੇਡਾਂ ਹੁੰਦੀਆਂ ਸੀ, ਉਸੇ ਤਰ੍ਹਾਂ ਹੀ ਹੁਣ ਮੇਲਾ ਕਰਾ ਕੇ ਉਸ ਤੋਂ ਬਾਅਦ ਖੇਡਾਂ ਕਰਾਉਂਦੇ ਆ। ਮੈਂ ਪੂਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਹੜੀਆਂ ਆਈਆਂ ਟੀਮਾਂ ਉਹਨਾਂ ਦਾ, ਵੱਖ-ਵੱਖ ਪਿੰਡਾਂ ਚੋਂ ਪਹੁੰਚੀ ਸੰਗਤ ਦਾ ਧੰਨਵਾਦ ਕਰਨਾ, ਜਿਹੜਾ ਸਾਡੇ ਪਿੰਡ ਆ ਕੇ ਸਾਡੇ ਪਿੰਡ ਦੀ ਰੌਣਕ ਨੂੰ ਵਧਾਇਆ ਆ।
ਸੋ ਵੀਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਨੂੰ ਲੈ ਕੇ?
ਬਾਬਾ ਜੀ, ਬਾਬਾ ਕੇਸਰ ਸਿੰਘ ਜੀ ਵੱਲੋਂ ਇਹ ਮੇਲਾ ਚਲਵਾਇਆ ਗਿਆ ਸੀ ਤੇ ਪੂਰੇ ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ ਢੰਗ ਨਾਲ ਇਹ ਮੇਲਾ, ਪਹਿਲਾਂ ਤਾਂ ਧਾਰਮਿਕ ਸਮਾਗਮ ਹੋਇਆ, ਉਹਦੇ ਬਾਅਦ ਕਬੱਡੀ ਕੱਪ ਬਹੁਤ ਵਧੀਆ ਢੰਗ ਨਾਲ ਹੋਇਆ ਤੇ ਪੂਰੇ ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ ਮੇਲਾ ਹੋਇਆ।
ਸਾਨੂੰ ਇਹ ਗੱਲ ਦੱਸਦਿਆਂ ਬੜਾ ਮਾਣ ਮਹਿਸੂਸ ਹੁੰਦਾ ਕਿ ਅਸੀਂ ਚਿੱਟੀ ਪਿੰਡ ਦੇ ਵਸਨੀਕ ਆ, ਕਿਉਂਕਿ ਇਹ ਧਰਤੀ ਗੁਰੂਆਂ ਪੀਰਾਂ ਦੇ ਨਾਲ ਨਾਲ ਸਾਧੂ ਮਹਾਂਪੁਰਸ਼ਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ।
ਸਰੀਰ ਆ।
ਔਰ ਇਸ ਧਰਤੀ ਉੱਤੇ ਪਾਕਿਸਤਾਨ ਦੇ ਵਸਨੀਕ ਸੰਤ ਬਾਬਾ ਕੇਸਰ ਸਿੰਘ ਜੀ ਜੋ ਸਾਡੇ ਨਗਰ ਵਿੱਚ ਆਏ ਔਰ ਇਹਨਾਂ ਨੇ ਇੱਥੇ ਆਣ ਕੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਕੀਤਾ ਔਰ ਇੱਕ ਵਿਲੱਖਣਤਾ ਸਾਡੇ ਪਿੰਡ ਵਾਸਤੇ ਇਹ ਹੈ ਕਿ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਸਾਲਾਨਾ ਜੋੜ ਮੇਲੇ ਦੀ ਪ੍ਰੰਪਰਾ ਕੀਤੀ। ਮੇਰੇ ਬਜ਼ੁਰਗਾਂ ਵੱਲੋਂ ਜੋ ਸਾਨੂੰ ਦੱਸਿਆ ਗਿਆ ਕਿ ਇਹ ਮੇਲੇ 1880 ਵਿੱਚ ਸ਼ੁਰੂ ਹੋਏ ਸਨ। 1880 ਤੋਂ ਲੈ ਕੇ ਅੱਜ ਤੱਕ ਇਹ ਨਿਰੰਤਰ ਪਰੰਪਰਾ ਜਿਹੜੀ ਨਿਭਾਈ ਜਾਂਦੀ ਹੈ। ਪੁਰਾਣੇ ਸਮੇਂ ਦੇ ਵਿੱਚ ਤਿੰਨ ਤਿੰਨ ਦਿਨਾਂ ਦਾ ਇਹ ਮੇਲਾ ਲੱਗਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਮੇਲਾ ਜਿਹੜਾ ਹੈ, ਅਸੀਂ ਇੱਕੋ ਦਿਨ ਦੇ ਵਿੱਚ ਖੇਡ ਮੇਲਾ ਵੀ ਕਰਵਾਉਂਦੇ ਹਾਂ ਤੇ ਫਿਰ ਮਕਸੂਦ ਵੀ ਕਰਵਾਉਂਦੇ ਹਾਂ।
ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਹਾਂ ਤੇ ਖੇਡਾਂ ਵਾਲੇ ਪਾਸੇ ਬੱਚਿਆਂ ਦਾ ਰੁਝਾਨ ਲਾਉਣਾ ਚਾਹੁੰਦੇ ਹਾਂ। ਮੈਂ ਆਪਣੇ ਨਗਰ ਦੇ ਮੋਹਤਬਾਰਾਂ ਨੂੰ, ਸਰਪੰਚਾਂ ਨੂੰ, ਲੰਬੜਦਾਰਾਂ ਨੂੰ ਤੇ ਆਮ ਜਿਹੜੇ ਜ਼ਿਮੀਂਦਾਰ ਨੇ ਜਾਂ ਹੋਰ ਬਾਕੀ ਮੁਲਾਜ਼ਮ ਨੇ, ਮੈਂ ਸਾਰਿਆਂ ਨੂੰ ਆਪ ਜੀ ਦੇ ਚੈਨਲ ਰਾਹੀਂ ਆਪਦੇ ਨਗਰ ਨੂੰ ਤੇ ਆਪਦੇ ਇਲਾਕੇ ਨੂੰ, ਪੰਜਾਬ ਨੂੰ ਪੂਰੇ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਵੀ ਕੋਈ ਨਸ਼ਾ ਵੇਚਦਾ ਹੈ ਜਾਂ ਨਸ਼ੇ ਦਾ ਤਸਕਰ ਫੜਿਆ ਜਾਂਦਾ ਹੈ, ਮੈਂ ਇਹਨਾਂ ਸਰਪੰਚਾਂ ਨੂੰ, ਬਾਕੀ ਮੋਹਤਬਾਰ ਬੰਦਿਆਂ ਨੂੰ ਕਹਾਂਗਾ ਵੀ ਇਹਨਾਂ ਦੀ ਕੋਈ ਵੀ ਜ਼ਮਾਨਤ ਨਾ ਕਰਾਓ ਤੇ ਇਹਨਾਂ ਦੇ ਜੋ ਇਹਨਾਂ ਤੇ ਜੁਰਮ ਬਣਦਾ ਉਹਦੀ ਇਹ ਸਜ਼ਾ ਕੱਟਣ, ਤਾਂ ਜੇ ਇਹਨਾਂ ਨੂੰ ਅਕਲ ਆ ਸਕੇ ਤੇ ਜਿਹੜਾ ਸਾਡੇ ਇਲਾਕੇ ਦੇ ਵਿੱਚ ਨਸ਼ੇ ਦਾ ਜਿਹੜਾ ਕੋਹੜ ਖਤਮ ਹੋ ਸਕੇ।
ਸੋ ਬਹੁਤ ਵਧੀਆ ਸੁਨੇਹਾ, ਯੁੱਧ ਨਸ਼ਿਆਂ ਵਿਰੁੱਧ ਜਿਹੜੇ ਸਰਕਾਰ ਨੇ ਮੁਹਿੰਮ ਚਲਾਈ ਗਈ ਤੇ ਉਸੇ ਹੀ ਜਿਹੜਾ ਮੈਸੇਜ ਨੂੰ ਲੈ ਕੇ ਇਹ ਸਰਦਾਰ ਸਾਹਿਬ ਨੇ ਕਿਹਾ ਕਿ ਅਸੀਂ ਬਿਲਕੁਲ ਇਹ ਨਸ਼ੇ ਤੇ ਕੰਮ ਕਰਨਾ ਚਾਹੁੰਦੇ ਹਾਂ ਤੇ ਅਸੀਂ ਸਾਥ ਵੀ ਸਰਕਾਰ ਦਾ ਦੇਣਾ ਚਾਹੁੰਦੇ ਹਾਂ। ਸੋ ਤੁਸੀਂ ਦੇਖ ਰਹੇ ਪੁਕਾਰ ਟੀਵੀ, ਕੈਮਰਾਮੈਨ ਦਲਵੀਰ ਬੂਰਾ ਗੁਰਦਾਸਪੁਰ ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।